ਵਾਸਤੇ ਛਾਂ ਲਵਾ ਦੇਣੀ।
ਲੈ ਵੀ, ਲੈ ਵੀ ਦੇਖੋ, ਲੈ ਵੀ ਦੇਖੋ, ਟਾਕੀ ਖੁਲਾਈ ਤਾਂ ਨੀ ਲੈਣੀ। ਤੇ ਦਫ਼ਤਰ ਵੀ ਆਪਾਂ ਨੇ ਬਿਲਕੁਲ ਰੈਡੀ ਕਰਕੇ ਰੱਖਤਾ ਜੀ ਸਾਰਾ। ਵੈਸੇ ਤਾਂ ਡੇਲੀ ਆਪਾਂ ਸਾਫ਼ ਸਫਾਈ ਕਰਦੇ ਆਂ, ਫੇਰ ਵੀ ਜਦੋਂ ਕਿਸੇ ਮਹਿਮਾਨ ਨੇ ਆਉਣਾ ਹੁੰਦਾ ਤਾਂ ਥੋੜ੍ਹਾ ਜਿਹਾ ਦੇਖਣਾ ਪੈਂਦਾ ਵੀ ਕੋਈ ਚੀਜ਼ ਆਊਟਸਾਈਡ ਤਾਂ ਨਹੀਂ ਪਈ ਹੈਗੀ, ਵੀ ਓਕੇ ਹੈ, ਸਾਰਾ ਸਾਫ਼ ਸਾਫ਼ ਹੈ, ਤਾਂ ਬਿਲਕੁਲ ਕਲੀਨ ਕਰਤਾ। ਹੁਣ ਮਹਿਮਾਨਾਂ ਦੀ ਵੇਟ ਚੱਲ ਰਹੀ ਹੈ, ਬਸ ਪਹੁੰਚਣ ਦੋ ਤੇ ਸਸਪੈਂਸ ਤਕੜਾ ਹੈ ਪੂਰਾ। ਤੇ ਇੱਧਰ ਸ਼ਰਮਾ ਜੀ ਲੱਗੇ ਪਏ ਨੇ ਜੀ ਕੜ੍ਹੀ ਬਣਾਉਣ। ਕੜ੍ਹੀ ਸਾਡੀ ਫੇਵਰੇਟ ਹੈ, ਕਿਉਂ ਸ਼ਰਮਾ ਜੀ, ਜਦੋਂ ਵੀ ਕੋਈ ਮਹਿਮਾਨ ਆਉਂਦਾ ਹੈ?
ਹਾਂ, ਇਹ ਸਾਡੀ ਮਤਲਬ ਅੰਮ੍ਰਿਤ ਹੈ ਸਾਡਾ ਇੱਕ ਇਹ।
ਠੀਕ ਹੈ।
ਤਿਆਰ ਕਰਿਆ ਹੋਇਆ।
ਠੀਕ ਹੈ, ਸਾਡੀ ਜਿਹੜੀ ਸਭ ਤੋਂ ਫੇਵਰੇਟ ਹੈ ਤੇ ਸਭ ਤੋਂ ਜ਼ਬਰਦਸਤ ਕੜ੍ਹੀ ਹੈ ਸਾਡੀ, ਠੀਕ ਹੈ।
ਕੇਰਾਂ ਜਿਹੜਾ ਬੰਦਾ ਖਾ ਲੈਂਦਾ ਹੈ, ਬਸ। ਬਸ ਉਂਗਲੀ ਚੱਟਦਾ ਹੈ।
ਬਸ ਜਿਹਨੇ ਆ ਕੜ੍ਹੀ ਖਾ ਲਈ, ਅਰੇ ਵਰਲਡ ਫੇਮਸ ਕੜ੍ਹੀ ਹੈ ਸਾਡੀ। ਜਿਹਨੇ ਆ ਕੜ੍ਹੀ ਖਾ ਲਈ, ਮੈਂ ਕਹਿੰਦਾ ਵੀ ਵਾਰੀ ਵਾਰੀ ਯਾਦ ਕਰਕੇ ਫੋਨ ਕਰਕੇ ਸਾਨੂੰ ਇਹੀ ਕਹਿੰਦੇ ਨੇ ਵੀ ਜਦੋਂ ਆਉਣਾ ਯਾਰ ਬਸ ਕੜ੍ਹੀ ਬਣਾ ਦਿਓ।
ਪਾਵਾਂਗੇ।
ਆਹ ਲਓ ਜੀ, ਆਹ ਪਏ ਨੇ ਰੈਡੀ ਪਕੌੜੇ, ਹਲੇ ਕੱਚੇ ਨੇ ਕੁਛ, ਇਹਦੇ ਚੋਂ ਕੜ੍ਹੀ 'ਚ ਪੈਣਗੇ, ਕੁਛ ਪੱਕ ਕੇ ਜਿਹੜੇ ਆਪਣੇ ਮਹਿਮਾਨ ਆਉਣਗੇ ਉਹਨਾਂ ਨੂੰ ਆਪਾਂ ਖਵਾਵਾਂਗੇ। ਲਓ ਜੀ, ਆਵਾਜ਼ਾਂ ਮਾਰ ਰਹੀ ਹੈ ਕੜ੍ਹੀ ਤਾਂ, ਆਪਣੇ ਆਪ ਬੁਲਾਉਂਦੀ ਹੈ, ਆਪਦੇ ਆਪ ਖਿੱਚਦੀ ਹੈ ਇੱਧਰ ਨੂੰ। ਤੇ ਇੱਧਰ ਜੀ ਸਾਡੇ ਬੰਦੇ ਬੈਠੇ ਨੇ, ਵੇਟ ਕਰਨ ਲੱਗ ਰਹੇ ਨੇ ਮਹਿਮਾਨਾਂ ਦੇ ਆਉਣ ਦੀ। ਠੀਕ ਹੈ, ਸਾਰਾ ਸਮਾਨ ਰੈਡੀ ਹੈ, ਸਾਫ਼ ਸਫਾਈ। ਵੈਸੇ ਸਾਫ਼ ਸਫਾਈ ਤਾਂ ਆਪਾਂ ਡੇਲੀ ਕਰਦੇ ਆਂ, ਪਰ ਫਿਰ ਵੀ ਜਦੋਂ ਕਿਸੇ ਮਹਿਮਾਨ ਨੇ ਆਉਣਾ ਹੁੰਦਾ ਉਦੋਂ ਬੰਦਾ ਝਾੜੂ ਦੋ ਵਾਰੀ ਲਾਉਂਦਾ ਵੀ ਦੇਖੀ ਕਿਤੇ ਰਹਿ ਜੇ।
ਵੱਖਰਾ ਹੁੰਦਾ।
ਹਾਂ।
ਨੂਰ ਵੀ ਵੱਖਰਾ।
ਵੱਖਰਾ ਹੀ ਨੂਰ ਹੁੰਦਾ ਉਦੋਂ। ਇੱਧਰ ਉੱਪਰ ਵੀ ਆਪਣੀ ਤਿਆਰੀ ਪੂਰੀ ਹੈ, ਬਸ ਹੁਣ ਤਾਂ ਆਪਾਂ ਰਸਤਾ ਉਡੀਕਣ ਲੱਗ ਰਹੇ ਹਾਂ। ਠੀਕ ਹੈ, ਵੀ ਕਦੋਂ ਕੁ ਆਉਂਦੇ ਨੇ, ਕਦੋਂ। ਲਓ ਜੀ, ਇਸ ਤੋਂ ਬਾਅਦ ਨਿਕਲ ਰਹੇ ਨੇ ਆਪਣੇ ਪਕੌੜੇ, ਕਿਉਂਕਿ ਮਹਿਮਾਨ ਹੋ ਗਏ ਸ਼ਰਮਾ ਜੀ ਥੋੜ੍ਹੇ ਜਿਹੇ ਲੇਟ।
ਥੋੜ੍ਹਾ ਲੇਟ ਹੋ ਗਏ, ਭੁੱਖ ਲੱਗਿਆ ਜੀ, ਮੈਂ ਚੱਲ ਬਣਾ ਕੇ ਖਾ ਲਈਏ।
ਲੈ ਕੱਢਿਓ ਮਾੜਾ ਜਿਹਾ ਬਾਹਰ ਗਰਮ ਗਰਮ। ਓਹੋ, ਮੈਂ ਕਹਿੰਦਾ ਵੀ ਸਿਰੇ ਹੀ ਹੈ ਜਮਾਂ ਕੰਮ, ਆ ਪਏ ਨੇ ਬਣੇ। ਲਓ ਜੀ, ਬੰਦੇ ਸਾਡੇ ਲੱਗ ਗਏ ਪਹਿਲਾਂ ਖਾਣ ਵੀ ਹਲੇ ਮਹਿਮਾਨਾਂ ਦਾ ਕੀ ਪਤਾ ਕਿੰਨਾ ਕੁ। ਕਿਉਂ ਜੀ, ਕਿਵੇਂ ਬਣੇ ਨੇ ਪਕੌੜੇ?
ਬਹੁਤ ਵਧੀਆ।
ਪਕੌੜੇ ਤਾਂ ਫਾਦਰ ਸਾਹਿਬ ਵੀ ਬਹੁਤ ਜ਼ਬਰਦਸਤ ਬਣਾਉਂਦੇ ਨੇ, ਬਹੁਤ ਲੰਬਾ ਐਕਸਪੀਰੀਅੰਸ ਹੈ ਇਹਨਾਂ ਦਾ, ਘੱਟੋ ਘੱਟ ਮੈਨੂੰ ਲੱਗਦਾ 20 ਸਾਲ ਦਾ ਤਾਂ ਹੋਣਾ ਤੁਹਾਡਾ ਤਜਰਬਾ ਪਕੌੜੇ ਬਣਾਉਣ ਦਾ। ਇੱਧਰ ਸਾਡੇ ਅਸੀਂ ਵੀ ਇਹਨਾਂ ਤੋਂ ਹੀ ਸਿੱਖੇ ਨੇ ਪਕੌੜੇ। ਓਕੇ ਨੇ ਪਕੌੜੇ? ਲੈ ਵੀ ਮਹਿਮਾਨਾਂ ਦੀ ਗੱਡੀ ਆਪਣਿਆਂ ਦੀ ਆ ਗਈ ਤੇ ਗੱਡੀ ਹੈਗੀ ਆ ਸਕਾਰਪੀਓ। ਤੇ ਕਿਹੜੇ ਕਿਹੜੇ ਬੰਦਿਆਂ ਨੂੰ ਪਤਾ ਲੱਗੂਗਾ, ਕਿੱਥੇ ਜਾ ਕੇ ਪਤਾ ਲੱਗੂਗਾ, ਇਹ ਸਸਪੈਂਸ ਹੈ। ਹੁਣ ਤੁਸੀਂ ਦੱਸਿਓ ਵੀ ਕੌਣ ਨੇ ਬੰਦੇ। ਲੈ 5 ਨੰਬਰ ਤੇ ਆਪਾਂ ਮਾੜਾ ਜ਼ੂਮ ਕਰ ਦਿੰਦੇ ਆ, ਪਰ ਫਿਰ ਵੀ ਗੱਡੀ ਦੇ ਸੀਸੇ ਹਲਕੇ ਫੁਲਕੇ ਜਿਹੇ ਕਾਲੇ ਹੁੰਦੇ ਨੇ, ਕਿਉਂ ਧੁੱਪ ਪੈਂਦੀ ਹੈ, ਪਤਾ ਨਹੀਂ ਲੱਗਦਾ ਹੈਗਾ। ਸਸਪੈਂਸ ਪੂਰਾ ਤਕੜਾ ਹੈ ਬੰਦਿਆਂ ਦਾ।
ਲੈ ਆ ਜਾਓ ਫਿਰ।
ਤੇ ਦੇਖਦੇ ਆ। ਲੈ ਚਲੋ ਜੀ।
ਆ ਜਾਓ।
ਚਲੋ ਜੀ, ਚਲੋ, ਚਲੋ, ਚਲੋ। ਚਲੋ ਜੀ, ਚਲੋ, ਚਲੋ। ਚਲੋ ਜੀ, ਚਲੋ, ਚਲੋ। ਚਲੋ ਜੀ, ਚਲੋ, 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 ਚਲੋ।
ਚਲਵਾ ਦਿਓ।
ਨਹੀਂ, ਉੱਧਰ ਲਾਉਣੀ ਆ, ਛਾਂ ਚ ਲਵਾ ਦਿਓ।
ਬਾਰਡਰ ਵਾਸਤੇ ਚਲਾ ਦੇਣੇ ਛਾਂ।
ਉੱਧਰ ਲਵਾਉਣੀ ਆ, ਉੱਧਰ ਲਵਾ ਦਿਓ।
ਬਾਰਡਰ ਵਾਸਤੇ ਛਾਂ ਤੇ ਲਵਾ ਦੇਣੀ।
ਲੈ ਵੀ ਦੇਖੋ, ਲੈ ਵੀ ਦੇਖੋ, ਟਾਕੀ ਖੁਲਾਈ ਤਾਂ ਨੀ ਲੈਣੀ।
ਕਰੋ ਮਹਾਰਾਜ।
ਇਹ ਲਓ ਜੀ, ਲਓ ਜੀ।
ਠੀਕ ਹੋ ਜੀ ਬਾਈ।
ਲਓ ਜੀ।
ਠੀਕ ਹੈ।
ਲਓ ਜੀ, ਹਾਂਜੀ, ਕਿਵੇਂ ਹੋ ਜੀ? ਹੋਰ ਜੀ ਬਾਬਾ ਜੀ, ਕਿਵੇਂ ਹੋ ਜੀ?
ਗੱਡੀ ਲਾ ਵਾਟਰ।
ਠੀਕ ਹੋ ਜੀ? ਲਓ ਜੀ, ਮਹਿਮਾਨ ਸਾਡੇ ਪਹੁੰਚ ਗਏ, ਕੋਈ ਦਿੱਕਤ ਤਾਂ ਨਹੀਂ ਹੋਈ?
ਮੈਂ ਕਿਹਾ ਕਾਹਨੂੰ ਪੁੱਛਦਾ।
ਰਸਤਾ ਓਕੇ ਹੈ?
ਬਾਹਲਾ ਬਾਹਲਾ ਵਧੀਆ, ਇਹ ਤਾਂ ਥਾਂ ਥਾਂ ਹੀ ਹੋਵੇ।
ਲਓ ਜੀ।
ਬਾਰਡਰ ਵਾਸਤੇ ਲਾ ਦਿਓ ਜੀ।
ਲਾ ਦਿਓ ਜੀ। ਉਧਰ ਹੀ ਲਵਾਉਂਗੇ?
ਹਾਂ, ਠੰਡੀ ਰਹੂ ਗੱਡੀ ਇੱਧਰ ਛਾਂ ਚ।
ਚਲੋ ਜੀ।
ਲਓ ਜੀ, ਬਾਬੇ ਹੋਰੀਂ ਸਿੱਖਣ ਆਏ ਨੇ ਸਾਡੇ ਤੋਂ ਮਿਊਜ਼ਿਕ। ਹੁਣ ਬਾਬੇ ਹੋਰੀਂ ਕਹਿੰਦੇ ਵੀ ਬਾਬਾ, ਤੁਸੀਂ ਆਹ ਛੱਡੋਗੇ ਹੁਣ ਵੀਡੀਓ 'ਚ ਬਣਾਉਣੇ, ਗਾਣੇ ਕਰਿਆ ਕਰੋਗੇ?
ਰਿਕਾਰਡ ਵੀ ਗਾਵਾਂਗੇ, ਵੀਡੀਓ ਵੀ ਗਾਵਾਂਗੇ।
ਭਖੜਿਆਲ ਪਿੰਡ ਕਿਵੇਂ ਤੁਹਾਨੂੰ ਲੱਗਦਾ ਵੀ ਸਿਖਾ ਲੂਗਾ ਤੁਹਾਨੂੰ ਗਾਣੇ ਗੂਣੇ?
ਸਿਖਾ ਦੂ, ਸਿਖਾ ਦੂ, ਜੋ ਤੁਸੀਂ ਹੈਗੇ ਹੋ ਯਾਰ, ਇਹ ਬੜੀ ਗੱਲ ਆ।
ਲੈ, ਦੋ ਬੰਦੇ ਆਪਣੇ ਨੀਂਦ ਪੂਰੀ ਕਰਨ ਲੱਗ ਰਹੇ ਨੇ। ਨੀਂਦ
ਐਦੂੰ ਬਾਅਦ ਇਹਨਾਂ ਦੀ ਡਿਊਟੀ ਆ।
ਬਾਬਾ ਕੀ, ਬਾਬੇ ਨੂੰ ਅਸੀਂ ਆਖਿਆ ਮਖਾਂ ਕਿਤੇ ਇਹਨਾਂ ਦੀ ਨੀਂਦ ਨਾ ਖਰਾਬ ਹੋ ਜਾਏ, ਬਾਬਾ ਕੀ ਕਹਿੰਦੇ ਤੁਸੀਂ?
ਮੈਂ ਕਿਹਾ ਭਾਵੇਂ ਦੀ ਟਰੈਕਟਰ ਬਾਹਰ ਦੇ ਅੰਦਰ, ਇਹ ਥੋੜ੍ਹੀ ਉੱਠਦੇ।
ਇਹ ਨਹੀਂ ਉੱਠਦੇ ਬਾਬਾ, ਬਾਹਲੀ ਗਹਿਰੀ ਨੀਂਦ ਪੈਂਦੇ ਨੇ। ਲਓ ਜੀ, ਬੰਦਿਆਂ ਦੀ ਨੀਂਦ ਲੱਗ ਰਹੀ ਹੈ ਪੂਰੀ ਹੁਣ।
ਲੱਕੀ ਵਾਲੇ ਤਾਂ ਕਦੇ ਨਾ ਸੌਂਦੇ ਵੇ, ਤੇਰੀ ਕਿਵੇਂ ਅੱਖ ਲੱਗ ਗਈ?
ਇਹਨਾਂ ਦੀ ਪਤਾ ਨਹੀਂ ਕਿਵੇਂ ਲੱਗ ਗਿਆ। ਕੰਬਲ ਪਤਾ ਨਹੀਂ ਪਤੰਦਰਾਂ ਨੇ ਕਿਵੇਂ ਲੈ ਰੱਖੇ ਨੇ, ਮੈਂ ਤਾਂ ਹੈਰਾਨ ਆ। ਤੁਸੀਂ ਵੀ ਕੰਬਲ ਲੈ ਰੱਖੇ।
ਤਾਂ ਏਸੀ ਦਾ ਦੇਖ ਕਿੰਨੇ ਦੇ ਇੱਕ ਕਮਰਾ ਵਾ ਠਰਦਾ।
24 ਤੇ ਰੱਖਿਆ। ਆਉਂਦਾ ਸਵਾਦ?
ਤੁਸੀਂ ਹੁਣ ਘੱਟ ਕਰੋ ਯਾਰ, ਘੱਟ ਕਰੋ, 16 ਤੇ ਕਰੋ, ਬੜੀ ਠੰਡ ਆ।
ਸ਼ਿਮਲਾ ਬਣਿਆ ਪਿਆ ਬਾਬਾ ਜੀ।
ਹੋਰ 16 ਤੇ ਕਰ ਕੇ 24 ਚ ਬਾਹਲਾ ਯਾਰ।
ਕਿਉਂ ਬਈ, ਤੈਨੂੰ ਨਹੀਂ ਆਈ ਬਈ ਨੀਂਦ? ਬਾਈ ਤਾਂ ਆਰਾਮ ਨਾਲ ਪਿਆ ਆ। ਇੱਧਰ ਬਾਜਾ ਚੱਲ ਪਿਆ ਜੀ, ਲਓ ਜੀ, ਲਓ ਜੀ।
ਓ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ।
ਹਾਏ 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 ਹਾਏ।
ਓ ਰੇਸ਼ਮੀ ਰੁਮਾਲ ਕੁੜੀ
ਖੰਡ ਦਾ ਖੇਡਣਾ।
ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ। ਤੇਰਾ ਨਾਂ ਲਿਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਆਓ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ।
ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ। ਤੇਰਾ ਨਾਂ ਲਿਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ। ਓ ਦੋ ਦਿਲ ਤਾਂ ਜੁੜ ਗਏ ਨੀ, ਨਹੀਂ ਜੁੜੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ, ਹਰ ਰਹਿਣ ਬਿਲਕਦੀਆਂ ਹੀਰਾਂ। ਬਖਸ਼ ਲਈਂ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਨੀ ਜਦ ਪਹਿਲੀ ਲਾਮ ਪੜ੍ਹੀ, ਹਾਏ ਨੀ ਭੁੱਬ ਨਿਕਲ ਗਈ ਮੇਰੀ।
ਉਹ 12 ਫੁੱਟ ਉੱਚਾ ਲਾ ਕੇ ਬਲਬ ਚੁਬਾਰੇ ਉੱਤੇ, ਸੂਲੀ ਤੇ ਗਵਾਂਢੀਆਂ ਨੂੰ ਪਾਏ ਮੁੰਡਿਆ ਵੇ ਸਾਰੀ ਰਾਤ ਨਾ ਤੂੰ ਬਲਬ ਬੁਝਾਏ ਮੁੰਡਿਆ ਵੇ ਸਾਰੀ ਰਾਤ ਨਾ।
ਰਾਤ ਨਾ।
ਹੋ ਲੈ ਕੇ ਮਨਜ਼ੂਰੀ ਫਿੱਟ ਬਿਜਲੀ ਕਰਾਈ, ਅਸੀਂ ਮੀਟਰ ਲਵਾਇਆ ਸਰਕਾਰੀ ਬੱਲੀਏ। ਛੜੇ ਦਾ, ਛੜੇ ਦਾ ਬਲਬ ਰਾਤ ਸਾਰੀ ਬੱਲੀਏ ਨੀ ਜਗੂ ਛੜੇ ਦਾ।
ਬਾਬਾ, ਢੋਲਕੀ ਐਂ ਲੱਗਦਾ ਜਿਵੇਂ ਢਿੱਲੀ ਹੋ ਰਹੀ ਹੋਵੇ। ਹੈਂ ਬਾਬਾ?
ਆਪੇ ਕਸੀ ਜਾਊ ਭਾਈ।
ਲੈ ਵੀ ਬਾਬੇ ਨੇ ਚੌਲ ਸਾਡੇ ਦੇਖੋ ਹੁਣ ਤੜਕੀ ਦਾ ਜ਼ੋਰ ਲਾ ਰੱਖੇ ਸੀ। ਕਿਉਂ ਬਾਬਾ ਜੀ, ਕਿਵੇਂ ਬਣੇ ਹੋਏ ਨੇ?
ਲੂਣ ਮਿਰਚਾਂ ਵਾਲੀ ਖੀਰ ਬਣਾਈ ਆ, ਬਹੁਤ ਸਵਾਦ ਆ।
ਬਾਬੇ ਨੇ ਮਾਣ ਪੂਰਾ ਰੱਖਿਆ ਸਾਡਾ। ਉੱਧਰ ਸਾਡੇ ਇੰਸਪੈਕਟਰ ਸਾਹਿਬ, ਉਹ ਤਾਂ ਕਹਿੰਦੇ ਅਸੀਂ ਕੋਈ ਖਾਂਦੇ ਨਹੀਂ ਹੈਗੇ ਚੌਲ।
ਯੰਜ ਕੱਲੀ ਤੇ ਮਲਾਜੇਦਾਰ ਬਾਹਲੇ, ਕਿਹਦਾ ਕਿਹਦਾ ਮਾਣ ਰੱਖ ਲਿਆ।
ਬਾਬੇ ਨੇ ਰੱਖਿਆ ਮਾਣ, ਪਰ ਬਾਬਾ ਮਾਣ ਰੱਖ ਲਿਆ ਸਾਡਾ ਤੁਸੀਂ।
ਜਮਾ ਆ ਜਾ ਮੇਰੀ ਬੁੱਗੋ, ਚੌਲ ਖਾ ਲੈ।
ਜਿਹੜੇ ਤੁਸੀਂ ਦੋ ਵਾਰੀ ਪਵਾ ਲਏ ਨਾ ਸਾਨੂੰ, ਸਾਡਾ ਸਫਲ ਹੋ ਗਿਆ ਵੀ ਯਾਰ ਠੀਕ ਹੈ, ਟੇਸਟ ਬਣਿਆ ਹੋਇਆ ਹੈ। ਕਿਉਂ ਬਈ, ਕਿਵੇਂ ਲੱਗੇ?
ਬਹੁਤ ਵਧੀਆ।
ਹਾਲੇ ਪਾਉਣੇ ਹੋਰ, ਕਿਉਂ ਜੀ?
ਇਹ ਤਾਂ ਡੰਕੇ ਵੱਜ ਗਏ, ਮਨਜ਼ੂਰ ਆ।
ਹਾਂਜੀ।
ਜਿਹੜੀ ਭੂਰ ਝੂਰ ਲਾਤੀ, ਮਨਜ਼ੂਰ ਆ।
ਹਾਂ।
ਡੰਕੇ ਵੱਜ ਗਏ ਦਰਗਾਹ।